ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਅੱਜ ਆਪਾਂ ਬਣਾਵਾਂਗੇ misse Paranthe, ਉਹ ਵੀ ਮੂਲੀਆਂ ਵਾਲੇ। ਤੇ ਲਓ ਜੀ, ਆਜੋ ਫਿਰ ਦੇਖੀਏ ਕਿਵੇਂ ਬਣਾਉਣੇ ਨੇ। ਤੇ ਲਓ ਜੀ, ਇੱਥੇ ਲੈ ਲਈਆਂ ਨੇ ਆਪਾਂ ਮੂਲੀਆਂ। ਇਹਨਾਂ ਨੂੰ ਛਿੱਲ ਕੇ ਧੋ ਕੇ ਆਪਾਂ ਕੱਦੂਕਸ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਕੱਦੂਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਦਾ ਪਾਣੀ ਥੋੜ੍ਹਾ ਜਿਹਾ ਨਿਚੋੜ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪਰਾਤ 'ਚ ਲਵਾਂਗੇ ਥੋੜ੍ਹਾ ਜਿਹਾ ਮੱਕੀ ਦਾ ਆਟਾ ਤੇ ਥੋੜ੍ਹਾ ਜਿਹਾ ਕਣਕ ਦਾ ਆਟਾ, ਤੇ ਦੋਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਮਿਕਸ। ਤੇ ਲਓ ਜੀ, ਜਿੰਨੀ ਵੀ ਕੁਆਂਟੀਟੀ ਤੁਸੀਂ ਰੱਖਣਾ ਚਾਹੁੰਦੇ ਹੋ, ਜਿੰਨੀਆਂ ਤੁਹਾਡੀ ਚੀਜ਼ਾਂ, ਮਤਲਬ ਕਿ ਤੁਸੀਂ ਜਿੰਨੀਆਂ ਕੁ ਬਣਾਉਣੀਆਂ ਨੇ ਰੋਟੀਆਂ, ਉਸ ਦੇ ਹਿਸਾਬ ਨਾਲ ਆਟਾ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਇੱਥੇ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ ਪਾ ਦੇਵਾਂਗੇ ਤੇ ਫਿਰ ਆਪਾਂ ਪਾ ਦਾਂਗੇ ਹਰਾ ਧਨੀਆ, ਨਮਕ, ਮਿਰਚ, ਹਲਦੀ, ਹਰੀਆਂ ਮਿਰਚਾਂ ਵੀ ਪਾ ਸਕਦੇ ਹੋ ਤੁਸੀਂ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ ਤੇ ਇੱਥੇ ਪਾਵਾਂਗੇ ਸੁੱਕਾ ਧਨੀਆ, ਜੋ ਕਿ ਬਹੁਤ ਹੀ ਵਧੀਆ ਟੇਸਟ ਦਿੰਦਾ। ਉਸ ਤੋਂ ਬਾਅਦ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ ਤੇ ਸਾਰੀਆਂ ਚੀਜ਼ਾਂ ਨੂੰ ਪੋਲੇ ਪੋਲੇ ਹੱਥਾਂ ਨਾਲ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਇੱਥੇ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ ਤੇ ਹਲਕੇ ਹਲਕੇ ਹੱਥਾਂ ਨਾਲ ਆਪਾਂ ਆਟਾ ਗੁੰਨਾਂਗੇ। ਤੇ ਤੁਸੀਂ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਇੱਕੋ ਦਮ ਨਹੀਂ ਪਾ ਦੇਣਾ, ਕਿਉਂਕਿ ਫਿਰ ਜ਼ਿਆਦਾ ਪਤਲਾ ਨਾ ਹੋ ਜੇ ਆਟਾ। ਤੇ ਲਓ ਜੀ, ਐਨ ਵਧੀਆ ਤਰੀਕੇ ਨਾਲ ਆਪਾਂ ਆਟਾ ਗੁੰਨ ਲਵਾਂਗੇ। ਬਹੁਤ ਹੀ ਵਧੀਆ ਸੌਫਟ ਡੋ ਆਪਣਾ ਬਣ ਕੇ ਹੋ ਜਾਏਗਾ ਤਿਆਰ। ਤੇ ਲਓ ਜੀ, ਆਟਾ ਆਪਣਾ ਗੁੱਝ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੇ ਦਾਂਗੇ ਥੋੜ੍ਹੀ ਜਿਹੀ ਰੈਸਟ, ਢੱਕ ਕੇ ਰੱਖ ਦੇਵਾਂਗੇ ਆਪਾਂ ਦਸ ਤੋਂ ਪੰਦਰਾਂ ਮਿੰਟ ਲਈ। ਤੇ ਉਸ ਤੋਂ ਬਾਅਦ ਆਪਾਂ ਇੱਥੇ ਪਰੌਂਠਿਆਂ ਦੇ ਨਾਲ ਖਾਣ ਵਾਲਾ ਕਰਾਂਗੇ ਮੱਖਣ ਤਿਆਰ। ਤੇ ਇੱਥੇ ਲੈ ਲਈ ਮੈਂ ਮਲਾਈ, ਮਿਕਸੀ ਜਾਰ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਉਸ ਤੋਂ ਬਾਅਦ ਕੱਢ ਲਿਆ ਆਪਾਂ ਮੱਖਣ, ਜੋ ਕਿ ਆਪਾਂ ਪਰੌਂਠਿਆਂ ਦੇ ਨਾਲ ਖਾਵਾਂਗੇ। ਤਾਜ਼ਾ ਮੱਖਣ ਕੱਢਿਆ ਤੇ ਉਸ ਤੋਂ ਬਾਅਦ ਰੱਖ ਲਿਆ ਆਪਾਂ ਤਵਾ। ਤੇ ਲਓ ਜੀ, ਫਿਰ ਆਪਣੇ ਆਟੇ ਨੂੰ ਮਿਲ ਗਈ ਹੈ ਰੈਸਟ ਪੰਦਰਾਂ ਤੋਂ ਵੀਹ ਮਿੰਟ ਲਈ। ਤੇ ਉਸ ਤੋਂ ਬਾਅਦ ਹਲਕੇ ਹੱਥਾਂ ਨਾਲ ਪੇੜਾ ਕਰਕੇ ਤੇ ਥੋੜ੍ਹਾ ਜਿਹਾ ਆਪਾਂ ਲਾਵਾਂਗੇ ਪਲੇਥਨ ਤੇ ਨਾਲ ਦੀ ਨਾਲ ਆਪਾਂ ਰੋਟੀ ਵੇਲ ਲਵਾਂਗੇ। ਬਹੁਤ ਹੀ ਵਧੀਆ ਤਰੀਕੇ ਨਾਲ ਰੋਟੀ ਵਿਲ ਜਾਂਦੀ ਹੈ। ਤੇ ਲਓ ਜੀ, ਆਰਾਮ ਨਾਲ ਆਪਾਂ ਇਹਨੂੰ ਪਾਵਾਂਗੇ ਤਵੇ ਦੇ ਉੱਪਰ। ਉਸ ਤੋਂ ਬਾਅਦ ਦੇਸੀ ਘਿਓ ਲਾਵਾਂਗੇ ਆਪਾਂ ਦੋਨਾਂ ਸਾਈਡਾਂ 'ਤੇ ਤੇ ਚੰਗੀ ਤਰ੍ਹਾਂ ਰੋਟੀ ਨੂੰ ਰਾੜ ਲਵਾਂਗੇ ਤਵੇ ਦੇ ਉੱਪਰ। ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਆਪਣੀ ਪਰੌਂਠਾ ਬਣ ਕੇ ਹੋ ਜਾਣਾ ਤਿਆਰ ਮੂਲੀ ਦਾ। ਤੇ ਲਓ ਜੀ, ਆਪਾਂ ਦੋਨਾਂ ਪਾਸਿਓਂ ਸੇਕ ਲਿਆ ਚੰਗੀ ਤਰ੍ਹਾਂ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਇੱਥੇ ਕੀਤੀ ਹੈ lassi ਤਿਆਰ। ਥੋੜ੍ਹਾ ਜਿਹਾ dahi ਆਪਣੇ ਕੋਲ ਹੈਗਾ ਸੀ। ਤੇ ਲਓ ਜੀ, ਆਪਾਂ ਕਰ ਲਿਆ ਇੱਥੇ ਲੀਟਰ ਦੇ ਵਿੱਚ ਪਾ ਲਿਆ dahi ਤੇ ਉਸ ਤੋਂ ਬਾਅਦ ਹੈਂਡ ਗ੍ਰਾਈਂਡਰ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ lassi ਬਣਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਮਸਾਲਾ ਵਗੈਰਾ, ਜੋ ਕਿ ਆਪਾਂ ਘਰ ਦੇ ਵਿੱਚ ਹੀ ਬਣਾਵਾਂਗੇ। ਘਰ ਦੇ ਵਿੱਚ ਮਸਾਲਾ ਕੀ ਤੁਸੀਂ ਬਹੁਤ ਹੀ ਈਜ਼ੀ ਤਰੀਕੇ ਨਾਲ ਜੀਰਾ ਭੁੰਨ ਸਕਦੇ ਹੋ ਤਵੇ ਦੇ ਉੱਪਰ। ਹਲਕਾ ਜਿਹਾ ਜੀਰਾ ਭੁੰਨ ਕੇ ਉਹਨੂੰ ਪੀਸ ਲੈਣਾ ਤੇ ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਆਪਾਂ ਜੀਰਾ ਪਾਊਡਰ ਤੇ ਥੋੜ੍ਹਾ ਜਿਹਾ ਕਾਲਾ ਨਮਕ। ਤੇ ਲਓ ਜੀ, ਇੱਥੇ ਕਰ ਲਈ ਆਪਾਂ ਥਾਲੀ ਤਿਆਰ। dahi ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਤੇ ਕਾਲਾ ਨਮਕ। ਤੇ ਲਓ ਜੀ, ਪਰੌਂਠੇ ਬਣ ਕੇ ਆਪਣੇ ਹੋ ਗਏ ਨੇ ਤਿਆਰ। ਨਾਲ ਲਵਾਂਗੇ ਆਪਣਾ ਘਰ ਦਾ ਕੱਢਿਆ ਹੋਇਆ ਤਾਜ਼ਾ ਮੱਖਣ ਤੇ ਉਸ ਤੋਂ ਬਾਅਦ ਨਾਲ ਆਪਣੀ lassi ਤੇ ਨਾਲ dahi. ਤੇ ਲਓ ਜੀ, ਅੱਜ ਦੀ recipe ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਹੋਰ recipe ਦੇ ਨਾਲ। Bye bye.